ਸਾਡੇ ਵਿੱਚ ਧਰਮਕੋਟ ਹਲਕੇ ਤੋਂ ਜੋ ਇੱਕੋ ਦੇ ਹਲਕੇ ਦੇ ਸੀਆ ਦੇ ਤੌਰ ਤੇ ਜਾਣੇ ਜਾਂਦੇ ਨੇ ਸਾਡੇ ਨੌਜਵਾਨ ਵੀਰ ਐਮਐਲਏ ਦਿਵਿੰਦਰਜੀਤ ਸਿੰਘ ਲਾਡੀ ਢੋਸ ਜੀ ਉਹ ਤੁਹਾਨੂੰ ਆਪਦੇ ਹਲਕੇ ਦੇ ਵਿੱਚ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਬਾਰੇ ਦੱਸਣਗੇ ਕਿ ਔਰ ਲੋਕਾਂ ਨੂੰ ਕੀ ਕੀ ਸਹੂਤਾ ਦੇ ਰਹੇ ਉਹਦੇ ਬਾਰੇ ਵਿਸਤਾਰ ਦੇ ਵਿੱਚ ਤੁਹਾਨੂੰ ਦੱਸਣਗੇ ਬਾਈ ਦਿਵਿੰਦਰਜੀਤ ਸਿੰਘ ਲਾਡੀ ਢੋਸ ਜੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਸਾਤਰੋ ਦੇ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਨੇ ਰਿਹਾ ਕਾਫੀ ਹੁੰਦਾ ਹੈ ਸੋ ਉਹਦੇ ਕਰਕੇ ਜਿਹੜੇ ਸਾਡੇ ਹੜਕੇ ਦੇ ਕੁਝ ਪਿੰਡ ਨੇ ਜਿਹੜੇ ਦਰਿਆ ਦੇ ਮਾਰਗ ਦੇ ਵਿੱਚ ਚਉਂਦੇ ਨੇ ਇੱਕ ਜਿੱਥੇ ਅੱਜ ਆਪਾਂ ਅੱਜ ਖੜੇ ਆ ਸੰਘੇੜਾ ਪਿੰਡ ਹੈ ਕੰਬੋ ਖੁਰਦਾ ਸ਼ੇਰੇ ਵਾਲਾ ਪਿੰਡ ਹੈ ਤੇ ਬਾਕੀ ਪਿੰਡਾਂ ਦੇ ਆ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਦਰਿਆ ਦੇ ਵਿੱਚ ਨੇ ਸੋ ਪਹਿਲੇ ਦਿਨ ਤੋਂ ਹੀ ਅੱਜ ਮਿਲਦਾ ਮੇਰਾ ਚੌਥਾ ਘੇੜਾ ਹੋਊਗਾ ਜਿੰਨੇ ਪਿੰਡਾਂ ਦੇ ਵਿੱਚ ਉਸੇ ਦਿਨ ਤੋਂ ਹੀ ਸਾਡੇ ਟੀਮ ਮੈਂ ਹੁਣ ਸਾਡੇ ਚੇਅਰਮੈਨ ਸਾਹਿਬ ਨੇ ਸਾਰੀ ਟੀਮ ਖੜੀ ਆਪਣੀ ਪਾਈਪਾਪ ਖੜੇ ਨੇ ਅੱਜ ਧਾਰੀ ਇੱਥੇ ਲੱਗੇ ਹੋਏ ਆ ਸਾਰੇ ਪਿੰਡ ਵਾਸੀ ਖੜੇ ਨੇ ਇਹਨਾਂ ਨੂੰ ਜਦੋਂ ਪਾਣੀ ਆਉਣ ਤੋਂ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਤੇ ਜਿਸ ਵਾਰ ਪਾਣੀ ਵਧਿਆ ਪਾਣੀ ਦਾ ਲੈਵਲ ਉੱਧਰ ਹੀ ਹੋ ਕੇ ਗਿਆ ਤੇ ਅੱਜ ਥੋੜਾ ਜਿਹਾ ਪਾਣੀ ਦਾ ਲੈਵਲ ਘਟਿਆ ਸੋ ਅੱਜ ਵੀ ਇੱਥੇ ਆ तकरीबन ਸਾਰੇ ਪਿੰਡ ਦੇ ਜਿਹੜੇ ਡੰਗਰ ਨੇ ਜਿਹੜੇ ਪਸ਼ੂ ਨੇ ਉਹ ਸਾਰੇ ਬੰਨ ਤੇ ਲੈ ਜਾਂਦੇ ਨੇ ਤੇ ਹੁਣ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਅਜੇ ਘਰਾਂ ਦੇ ਵਿੱਚ ਨੇ ਉਹ ਬਾਹਰ ਉਹਨੂੰ ਤਿਆਰ ਨਹੀਂ ਉਹ ਅਜੇ ਆਪਦੇ ਛੱਤਾਂ ਤੇ ਆਪਦੇ ਗੋਠਿਆਂ ਤੇ ਸਮਾਨ ਰੱਖ ਕੇ ਬੈਠੇ ਨੇ ਤੋਂ ਅਸੀਂ ਕੱਲ ਵੀ ਅਪੀਲ ਕੀਤੀ ਸੀ ਕਿਉਂਕਿ ਇੱਥੇ ਪਾਣੀ ਦੀ ਲੋੜ ਸੀ ਪਾਣੀ ਵੀ ਇਹਨਾਂ ਨੂੰ ਸਪਲਾਈ ਕਰਤਾ ਇੱਥੇ ਤਰਪੈਲਾ ਦੀ ਲੋੜ ਸੀ ਤਰਪੈਲਾ ਵੀ ਦੇਤੀਆਂ ਇੱਥੇ ਇਹਨਾਂ ਨੂੰ ਹਰਿਆਚਾਰੇ ਦੀ ਲੋੜ ਸੀ ਉਹ ਵੀ ਹਰਿਆਚਾਰਾ ਆ ਗਿਆ ਤੇ ਜੋ ਜੋ ਵੀ ਇਥੇ ਨੂੰ ਚਾਹੀਦਾ ਸੀਗਾ ਅਸੀਂ ਇਹਨੂੰ ਪਹੁੰਚਾਈ ਜਾਂਦੇ ਆਂ ਕੱਲ ਇੱਕ ਬੇਨਤੀ ਕੀਤੀ ਸੀ ਸਰੇਜ ਦੀ ਕਿ ਸਾਡੇ ਇੱਥੇ ਜੇ ਕੋਈ ਜਿਹੜਾ ਪਸ਼ੂਆਂ ਵਾਸਤੇ ਕੋਈ ਸੈਲੇਜ ਜਿਹੜਾ achar ਹੁੰਦਾ ਉਹ ਪਹੁੰਚਾਇਆ ਜਾਵੇ ਤੋਂ ਮੈਂ ਧੰਨਵਾਦੀ ਆਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬਰਿੰਦਰ ਸ਼ਰਮਾ ਜੀ ਇਹ ਅੱਜ ਆਪਦੇ ਹਲਕੇ ਦੇ ਵਿੱਚੋਂ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸੈਲੇਜ ਆ ਉਹ ਲੈ ਕੇ ਆਏ ਨੇ ਕੱਲ ਸਾਡੇ ਇੰਦਗੜ ਦੇ ਨੌਜਵਾਨ ਉਹ ਆਏ ਸੀਗੇ ਉਹ ਵੀ ਕਾਫੀ ਇੱਥੇ ਹਰਾਚਾਰਾ ਤੇ ਕੂਲਕਾਰੀ ਲਾ ਕੇ ਗਏ ਨੇ ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਕਦਰ ਵਾਲੀ ਦੀ ਪਾਰਟੀ ਆਈ ਹੈ ਜੀ ਮਾਈਆ ਉਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਢੇੜੀ ਦੇ ਉੱਤੇ ਜੋ ਪਾਣੀ ਦੀ ਸੇਵਾ ਕੀਤੀ ਆ ਸੋ ਵੱਖ-ਵੱਖ ਪਿੰਡਾਂ ਤੋਂ ਲੋਕ ਆ ਰਹੇ ਨੇ ਸੇਵਾ ਕਰ ਰਹੇ ਨੇ ਜਿੰਨੇ ਵੀ ਚੋਕੀ ਹੈਗੇ ਆ ਤੇ ਅੱਜ ਵੀ ਮੈਂ ਇਹੀ ਇਸੇ ਕਰਕੇ ਦੋਰਾ ਨਗਰ ਦੇ ਵਿੱਚ ਆਇਆ ਭਾਈ ਅਸੀਂ ਤੁਹਾਡੇ ਨਾਲ ਆ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਕਿਸੇ ਡਾਕਟਰ ਸਾਹਿਬਾ ਦੀ ਲੋੜ ਹੈ ਕਿਸੇ ਰਾਸ਼ਨ ਦੀ ਲੋੜ ਹੈ ਜਾਂ ਕੋਈ ਵੀ ਲੋੜ ਹੈ ਉਹ ਤੁਹਾਨੂੰ ਦੱਸਿਆ ਜਾਵੇ तकरीबन ਸਾਰੇ ਪਿੰਡ ਉਸੇ ਖੜੇ ਨੇ ਕੋਈ ਵੀ ਜੇ ਕਿਸੇ ਨੂੰ ਕੋਈ ਵੀ ਕਿਸੇ ਦੀ ਲੋੜ ਹੋ ਗਈ ਆ ਤੇ ਉਹ ਸਾਡੀ ਟੀਮ ਹਮੇਸ਼ਾ ਇਹਨਾਂ ਕੋਲੇ ਆ ਜਾਂਦੀ ਆ ਸਾਡੇ ਵਿੱਚ ਧਰਮਕੋਟ ਹਲਕੇ ਤੋਂ ਜੋ ਇੱਕ ਖੰਡੇ ਹਲਕੇ ਦੇ ਸੀਆ ਦੇ ਤੌਰ ਤੇ ਜਾਣੇ ਜਾਂਦੇ ਨੇ ਸਾਡੇ ਨੌਜਵਾਨ ਵੀਰ ਐਮ ਐਲ ਏ ਦਿਵਿੰਦਰਜੀਤ ਸਿੰਘ ਲਾਡੀ ਢੋਸ ਜੀ ਉਹ ਤੁਹਾਨੂੰ ਆਪੇ ਹਲਕੇ ਦੇ ਵਿੱਚ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਬਾਰੇ ਦੱਸਣਗੇ ਕਿ ਔਰ ਲੋਕਾਂ ਨੂੰ ਕੀ ਕੀ ਸਹੂਤਾ ਦੇ ਰਹੇ ਉਹਦੇ ਬਾਰੇ ਵਿਸਤਾਰ ਦੇ ਵਿੱਚ ਤੁਹਾਨੂੰ ਦੱਸਣਗੇ ਬਾਈ ਦਿਵਿੰਦਰਜੀਤ ਸਿੰਘ ਲਾਡੀ ਢੋਸ ਜੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਸਾਤਰੋ ਦੇ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਨੇ ਰਿਹਾ ਕਾਫੀ ਹੁੰਦਿਆ ਹੈ ਉਹ ਉਹਦੇ ਕਰਕੇ ਜਿਹੜੇ ਸਾਡੇ ਹੜਕੇ ਦੇ ਕੁੱਝ ਪਿੰਡ ਨੇ ਜਿਹੜੇ ਦਰਿਆ ਦੇ ਮਾਰਗ ਦੇ ਵਿੱਚ ਚਉਂਦੇ ਨੇ ਇੱਕ ਜਿੱਥੇ ਅੱਜ ਆਪਾਂ ਅੱਜ ਖੜੇ ਆ ਸੰਘੇੜਾ ਪਿੰਡ ਹੈ ਕੰਬੋ ਖੁਰਦਾ ਸ਼ੇਰੇ ਵਾਲਾ ਪਿੰਡ ਹੈ ਤੇ ਬਾਕੀ ਪਿੰਡਾਂ ਦੇ ਆ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਦਰਿਆ ਦੇ ਵਿੱਚ ਨੇ ਸੋ ਪਹਿਲੇ ਦਿਨ ਤੋਂ ਹੀ ਅੱਜ ਮਿਲਦਾ ਮੇਰਾ ਚੌਥਾ ਘੇੜਾ ਹੋਊਗਾ ਜਿੰਨੇ ਪਿੰਡਾਂ ਦੇ ਵਿੱਚ ਉਸੇ ਦਿਨ ਤੋਂ ਹੀ ਸਾਡੇ ਟੀਮ ਮੈਂ ਹੁਣ ਸਾਡੇ ਚੇਅਰਮੈਨ ਸਾਹਿਬ ਨੇ ਸਾਰੀ ਟੀਮ ਖੜੀ ਆਪਣਾ ਪੈਨਕਾਪ ਖੜੇ ਨੇ ਅੱਜ ਸਾਰੇ ਇੱਥੇ ਲੱਗੇ ਹੋਏ ਆ ਸਾਰੇ ਪਿੰਡ ਵਾਸੀ ਖੜੇ ਨੇ ਇਹਨਾਂ ਨੂੰ ਜਦੋਂ ਪਾਣੀ ਆਉਣ ਤੋਂ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਤੇ ਜਿਸ ਵਾਰ ਪਾਣੀ ਵਧਿਆ ਪਾਣੀ ਦਾ ਲੈਵਲ ਉੱਧਰ ਹੀ ਹੋ ਕੇ ਗਿਆ ਤੇ ਅੱਜ ਥੋੜਾ ਜਿਹਾ ਪਾਣੀ ਦਾ ਲੈਵਲ ਘਟਿਆ ਸੋ ਅੱਜ ਵੀ ਇੱਥੇ ਆ तकरीबन ਸਾਰੇ ਪਿੰਡ ਦੇ ਜਿਹੜੇ ਡੰਗਰ ਨੇ ਜਿਹੜੇ ਪਸ਼ੂ ਨੇ ਉਹ ਸਾਰੇ ਬੰਨ ਤੇ ਲੈ ਜਾਂਦੇ ਨੇ ਤੇ ਹੁਣ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਅਜੇ ਘਰਾਂ ਦੇ ਵਿੱਚ ਨੇ ਉਹ ਬਾਹਰ ਉਹਨੂੰ ਤਿਆਰ ਨਹੀਂ ਉਹ ਅਜੇ ਆਪਦੇ ਛੱਤਾਂ ਤੇ ਆਪਦੇ ਗੋਠਿਆਂ ਤੇ ਸਮਾਨ ਰੱਖ ਕੇ ਬੈਠੇ ਹੋਏ ਨੇ ਸੋ ਅਸੀਂ ਕੱਲ ਵੀ ਅਪੀਲ ਕੀਤੀ ਸੀ ਕਿਉਂਕਿ ਇੱਥੇ ਪਾਣੀ ਦੀ ਲੋੜ ਸੀ ਪਾਣੀ ਵੀ ਇਹਨਾਂ ਨੂੰ ਸਪਲਾਈ ਕਰਤਾ ਇੱਥੇ ਤਰਪੈਲਾ ਦੀ ਲੋੜ ਸੀ ਤਰਪੈਲਾ ਵੀ ਦੇਤੀਆਂ ਇੱਥੇ ਇਹਨਾਂ ਨੂੰ ਹਰੇ ਚਾਰੇ ਦੀ ਲੋੜ ਸੀ ਉਹ ਵੀ ਹਰਾ ਚਾਰਾ ਆ ਗਿਆ ਤੇ ਜੋ ਜੋ ਵੀ ਇਥੇ ਨੂੰ ਚਾਹੀਦਾ ਸੀਗਾ ਅਸੀਂ ਇਹਨੂੰ ਪਹਚਾਈ ਜਾਂਦੇ ਆਂ ਕੱਲ ਇੱਕ ਬੇਨਤੀ ਕੀਤੀ ਸੀ ਸਰੇ ਦੀ ਕਿ ਸਾਡੇ ਇਥੇ ਜੇ ਕੋਈ ਜਿਹੜਾ ਪਸ਼ੂਆਂ ਵਾਸਤੇ ਕੋਈ ਸਹਲੇ ਜਿਹੜਾ ਚਾਰ ਹੁੰਦਾ ਉਹ ਪਹਚਾਇਆ ਜਾਵੇ ਤੋਂ ਮੈਂ ਧੰਨਵਾਦ ਦੀਆਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬਰਿੰਦਰ ਸ਼ਰਮਾ ਜੀ ਇਹ ਅੱਜ ਆਪਦੇ ਹਲਕੇ ਦੇ ਵਿੱਚੋਂ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਸਹਲੇਜ ਆ ਉਹ ਲੈ ਕੇ ਆਏ ਨੇ ਕੱਲ ਸਾਡੇ ਇੰਦਗੜ ਦੇ ਨੌਜਵਾਨ ਉਹ ਆਏ ਸੀਗੇ ਉਹ ਵੀ ਕਾਫੀ ਇੱਥੇ ਹਰਾਚਾਰਾ ਤੇ ਟੂਲਕਾਰੀ ਲਾ ਕੇ ਗਏ ਨੇ ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਕਦਰ ਵਾਲੀ ਵੀ ਪਾਰਟੀ ਆਈ ਹੈ ਜੀ ਮਾਈਆ ਉਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਢੇੜੀ ਦੇ ਉੱਤੇ ਜੋ ਪਾਣੀ ਦੀ ਸੇਵਾ ਕੀਤੀ ਆ ਸੋ ਵੱਖ-ਵੱਖ ਪਿੰਡਾਂ ਤੋਂ ਲੋਕ ਆ ਰਹੇ ਨੇ ਸੇਵਾ ਕਰ ਰਹੇ ਨੇ ਜਿੰਨੇ ਵੀ ਚੋਕੀ ਹੈਗੇ ਆ ਤੇ ਅੱਜ ਵੀ ਮੈਂ ਇਹੀ ਇਸੇ ਕਰਕੇ ਦੋਰਾ ਨਗਰ ਦੇ ਵਿੱਚ ਆਇਆ ਭਾਈ ਅਸੀਂ ਤੁਹਾਡੇ ਨਾਲ ਆ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਕਿਸੇ ਡਾਕਟਰੀ ਸਾਹਿਬਾ ਦੀ ਲੋੜ ਹੈ ਕਿਸੇ ਰਾਸ਼ਨ ਦੀ ਲੋੜ ਹੈ ਜਾਂ ਕੋਈ ਵੀ ਲੋੜ ਹੈ ਉਹ ਤੁਹਾਨੂੰ ਦੱਸਿਆ ਜਾਵੇ तकरीबन ਸਾਰੇ ਪਿੰਡ ਵਾਸੀ ਖੜੇ ਨੇ ਕੋਈ ਜੇ ਕਿਸੇ ਨੂੰ ਕੋਈ ਵੀ ਕਿਤੇ ਚੀਜ਼ ਦੀ ਲੋੜ ਹੋ ਗਈ ਹੈ ਤੇ ਉਹ ਸਾਡੀ ਟੀਮ ਹਮੇਸ਼ਾ ਇਨਾਂ ਕੋਲੇ ਹਾਜ਼ਰ